ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਖੋਤਿਆਂ ਦਾ।
ਅੱਛਾ, ਖੋਤਿਆਂ ਦਾ ਸ਼ੌਂਕ ਸੀ?
ਹਾਂਜੀ। ਹਾਂਜੀ, ਸਾਡੇ ਲੜਾਈ ਵਿੱਚ ਕੁੜੀ ਇੱਕ ਆਈ ਸੀ।
ਅੱਛਾ, ਆਈ ਸੀ?
ਹਾਂਜੀ, ਆਈ ਸੀ।
ਵਾਹ, ਅਸੀਂ ਵੀ ਸੁਣਦੇ ਹਾਂ ਫਿਰ ਧਿਆਨ ਨਾਲ ਗੱਲ।
ਸੋਹਣੀ ਬੜੀ ਸੀ ਉਹ।
ਫਿਰ ਉਸ ਤੋਂ ਬਾਅਦ ਪਿਆਰ ਨਹੀਂ ਹੋਇਆ ਖੋਤੇ ਤੋਂ? ਚਲੋ ਤੁਸੀਂ ਛੱਡੇ ਨਹੀਂ।
ਨਹੀਂ, ਮੈਂ ਫਿਰ ਜਾਨਵਰਾਂ ਦੇ ਨਾਲ ਹੀ ਪਿਆਰ ਕੀਤਾ। ਘੋੜੀ ਸਮਝ ਕੇ ਬਹਿ ਜੂਗਾ ਖੋਤੇ ਤੇ ਉਹ।
ਅੱਛਾ, ਮਾਈ ਗੋਡ।
ਉਹ ਭਰਾਵਾ ਉੱਥੇ ਛਿੱਤਰ ਛਿੱਤਰੀ ਹੋ ਗਿਆ ਮਾਹੌਲ, ਬੜੀ ਕੁੱਟ ਸਾਨੂੰ ਪਈ।
ਹਾਂ, ਤੇ ਲੈ ਲਈ ਉਹ ਗੱਡੀ, ਫੇਰ ਕੀ ਹੋਇਆ, ਜਾਂ ਖੋਤਿਆਂ ਤੇ ਘੁਮਾਓਗੇ?
ਹੁਣ ਮਹਾਰਾਜ ਇੰਨੀ ਤਨਖਾਹ ਦੇ ਵਿੱਚ ਗੱਡੀ ਲਵਾਂਗੇ ਕਿ ਉਹਦੇ ਖਰਚੇ ਪੂਰੇ ਕਰਾਂਗੇ ਅਸੀਂ?
ਸਤਿ ਸ਼੍ਰੀ ਅਕਾਲ ਜੀ, Folk & Beats channel ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ Nancy Arora Tea and Talk program ਵਿੱਚ। ਅੱਜ ਫਿਰ ਇੱਕ ਖਾਸ ਪਰਸਨੈਲਿਟੀ ਨਾਲ ਤੁਹਾਨੂੰ ਮਿਲਵਾਉਣ ਜਾ ਰਹੀ ਹਾਂ, ਜਿਨ੍ਹਾਂ ਦੇ ਵਿੱਚ ਇਦਾਂ ਦੀ ਕੁਆਲਿਟੀ ਹੈ, ਉਹ ਤਾਂ ਤੁਹਾਨੂੰ ਦੇਖ ਕੇ ਪਤਾ ਚੱਲੇਗੀ। ਬਸ ਆਵਾਜ਼ਾਂ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਕੱਢ ਲੈਂਦੇ ਨੇ। ਮਿਲਵਾਨੇ ਆ, ਜ਼ਿਆਦਾ ਟਾਈਮ ਨਹੀਂ ਲਵਾਂਗੇ, ਜਿਨ੍ਹਾਂ ਦਾ ਨਾਮ ਹੈ ਬੁੱਗਾ ਜੀ। ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਂ Gogi ਜੀ ਲੈ ਲਓ ਸਹੀ ਤਰ੍ਹਾਂ।
Gogi ਜੀ, ਅੱਛਾ ਅੱਛਾ, ਮੈਂ ਗਲਤ ਨਾਮ ਬੋਲ ਦਿੱਤਾ।
ਹਾਂਜੀ।
ਓਹੋ, ਸੌਰੀ ਸਰ, ਤੁਹਾਡਾ ਨਾਮ ਹੀ ਮੈਂ ਗਲਤ ਬੋਲ ਦਿੱਤਾ। ਚਲੋ ਤੁਸੀਂ ਦੱਸੋ, ਜਿਹੜਾ ਕਿ ਤੁਸੀਂ ਇਸ ਚੈਨਲ ਵਿੱਚ ਆਏ, ਤੁਹਾਡਾ ਕੀਮਤੀ ਟਾਈਮ ਲੈ ਕੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਤੇ ਸਵਾਗਤ ਕਰਦੀ ਹਾਂ ਇਸ ਪ੍ਰੋਗਰਾਮ ਦੇ ਵਿੱਚ, ਟੀ ਐਂਡ ਟਾਕ ਪ੍ਰੋਗਰਾਮ ਵਿੱਚ। ਹਾਂਜੀ ਸਰ, ਦੱਸੋ ਹੁਣ ਤੁਸੀਂ ਕੁਝ ਆਪਣੇ ਬਾਰੇ।
ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਖੋਤਿਆਂ ਦਾ।
ਅੱਛਾ, ਖੋਤਿਆਂ ਦਾ ਸ਼ੌਂਕ ਸੀ?
ਹਾਂਜੀ। ਹਾਂਜੀ, ਤੇ ਮੈਂ ਤੁਹਾਨੂੰ ਉਹ ਆਵਾਜ਼ਾਂ ਵੀ ਕੱਢ ਕੇ ਸੁਣਾਉਂਗਾ।
ਓਕੇ, ਅੱਛਾ,
ਪਹਿਲੇ ਨੰਬਰ ਤੇ ਤੁਹਾਨੂੰ ਖੋਤੇ ਦੀ ਆਵਾਜ਼ ਕੱਢ ਕੇ ਸੁਣਾਉਂਗਾ।
ਠੀਕ ਹੈ, ਜ਼ਰੂਰ ਜੀ, ਸੁਣਾਓ। ਵਾਹ ਵਾਹ ਸਰ, ਤੁਸੀਂ ਸੱਤ ਕਰਾਤੀ। ਹੋਰ ਕਿਹੜੀਆਂ ਆਵਾਜ਼ਾਂ ਕੱਢ ਲੈਂਦੇ ਹੋ?
ਤੇ ਹੁਣ ਤਾਂ ਹੁਣ ਤੁਹਾਨੂੰ ਘੋੜੇ ਦੀ ਆਵਾਜ਼ ਸੁਣਾਉਂਗਾ।
ਠੀਕ ਹੈ, ਜ਼ਰੂਰ।
ਇਹ ਘੋੜੇ ਦੀ ਆਵਾਜ਼ ਤੁਹਾਨੂੰ ਹੁਣ ਸੁਣਾਤੀ, ਹੁਣ ਤੁਹਾਨੂੰ ਮੱਝ ਦੀ ਆਵਾਜ਼ ਸੁਣਾਉਂਗਾ।
ਚਲੋ ਜੀ, ਸੁਣਾਓ ਮੱਝ ਦੀ ਆਵਾਜ਼।
ਇਹ ਮੱਝ ਦੀ ਸੀ, ਹੁਣ ਕੱਟੀ ਸੁਣਾਉ ਸੁਣਾਉ।
ਵਾਹ, ਸਾਰੇ ਨਾਲ ਮਿਲਦੇ ਜੁਲਦੇ ਹੀ ਆ।
ਹਾਂਜੀ। ਹੁਣ ਤੁਹਾਨੂੰ ਗਾਂ ਦੀ ਆਵਾਜ਼ ਸੁਣਾਉਂਗਾ।
ਓਕੇ, ਵਾਹ।
ਇਹ ਬੱਚੀ ਦੀ ਤੇ ਗਾਂ ਦੀ ਸੀ ਜੀ।
ਓਕੇ, ਤੇ ਹੋਰ ਕਿਹੜੀਆਂ ਆਵਾਜ਼ਾਂ ਕੱਢ ਲੈਂਦੇ ਹੋ ਤੁਸੀਂ?
ਹੁਣ ਤੁਹਾਨੂੰ ਬੱਕਰੀ ਦੀ ਆਵਾਜ਼ ਸੁਣਾਉਂਗਾ।
ਬੱਕਰੀ ਦੀ?
ਬੱਕਰੀ ਦੀ ਤਾਂ ਮੇਮਣੀ ਦੀ, ਉਹਦੇ ਬੱਚੇ ਦੀ ਤਾਂ ਉਹਦੀ।
ਅੱਛਾ, ਠੀਕ ਹੈ, ਜ਼ਰੂਰ ਸੁਣਾਓ।
ਇਹ ਬੱਕਰੀ ਦੀ ਤੇ ਉਹਦੇ ਬੱਚੇ ਦੀ ਸੀ, ਹੁਣ ਬੱਕਰੇ ਦੀ। ਹੁਣ ਮੇਮਣੇ ਦੀ।
ਤੇ ਜਿੱਦਾਂ ਕਿ ਅਹ, ਜਾਨਵਰਾਂ ਦੀਆਂ ਆਵਾਜ਼ਾਂ ਤੁਸੀਂ ਕੱਢ ਲੈਂਦੇ ਹੋ, ਪੰਛੀਆਂ ਦੀ ਆਵਾਜ਼ਾਂ ਵੀ ਕੱਢ ਲੈਂਦੇ ਹੋ?
ਹਾਂਜੀ, ਉਹਦੀਆਂ ਨਹੀਂ ਹਜੇ ਮੈਡਮ ਕੀਤੀਆਂ।
ਤੇ ਜਾਨਵਰਾਂ ਦੀ ਆਵਾਜ਼ਾਂ ਤੁਸੀਂ ਸਿੱਖੀਆਂ ਕਿੱਥੋਂ ਫਿਰ?
ਮੇਰੇ ਕੋਲ ਹੁੰਦੇ ਸੀ ਖੋਤੇ,
ਅੱਛਾ।
ਤੇ ਮੈਂ ਜਾਂਦਾ ਰਿਹਾ ਸਕੂਲ,
ਹੂੰ
ਤੇ ਜਦੋਂ ਖੋਤਾ ਲੈ ਇਧਰੋਂ ਲੰਘਣਾ ਨਾ ਭਾਈ ਨੇ ਲੈ ਕੇ,
ਹੂੰ
ਤੇ ਉਹਨੇ ਬਾਜ ਕੱਢਣੀ, ਤੇ ਮੈਂ ਸਕੂਲ ਦੇ ਵਿੱਚੋਂ ਹੀ ਬਦਲ ਦੌੜ ਜਾਣਾ।
ਹੂੰ ਹੂੰ ਅੱਛਾ, ਸਕੂਲ ਤੋਂ ਬੰਕ ਮਾਰ ਕੇ ਭੱਜ ਜਾਂਦੇ ਸੀ।
ਆਹੋ, ਤੇ ਮੈਨੂੰ ਵੀ ਫਿਰ ਆਦਤ ਪੈ ਗਈ ਉਹਦੇ ਵੱਲ ਦੇਖ ਕੇ।
ਫਿਰ ਤੁਸੀਂ ਕੀ ਕਰੇ ਕੀ ਕਰਦੇ ਹੁੰਦੇ ਸੀ?
ਮੈਂ ਉਹਦੇ ਮਗਰ ਚੱਲ ਜਾਣਾ ਸੀ ਮੈਡਮ, ਖੋਤੇ ਦੇ, ਤੇ ਮੈਂ ਆਵਾਜ਼ ਕੱਢਣੀ ਉਹਦੇ ਉਹਦੇ ਵੱਲ ਦੇਖ ਕੇ।
ਕਿਹਨਾਂ ਦੇ? ਅੱਛਾ। ਮਤਲਬ ਇਹ ਕਿੱਥੋਂ ਮਤਲਬ ਟੈਲੈਂਟ ਤੁਸੀਂ ਸੋਚਿਆ ਕਿ ਇੱਕ ਅਲੱਗ ਟਾਈਪ ਦਾ ਟੈਲੈਂਟ ਆ ਕਿ ਉਹਨਾਂ ਦੀਆਂ ਆਵਾਜ਼ਾਂ ਸਿੱਖੀਆਂ ਤੁਸੀਂ?
ਮੈਨੂੰ ਸ਼ੌਂਕ ਸੀ ਸ਼ੁਰੂ ਤੋਂ, ਮੈਂ ਕਿਹਾ ਚੱਲ ਸਿੱਖ ਲੈਣੀ।
ਹੂੰ।
ਫਿਰ ਮੈਂ ਹੌਲੀ ਹੌਲੀ ਕਰਦਾ ਰਿਹਾ, ਫਿਰ ਮੈਂ ਮੈਂ ਆਪਣੇ ਖੋਤਿਆਂ ਦਾ ਖੋਤੇ ਵੀ ਮੈਂ ਰੱਖ ਲਏ, ਫਿਰ ਉਹਨਾਂ ਦਾ ਮੈਂ ਆਪਣਾ ਕਾਰੋਬਾਰ ਕਰਦਾ ਰਿਹਾ।
ਅੱਛਾ। ਕੀ ਕਰਦੇ ਸੀ ਉਹਨਾਂ ਦਾ ਕਾਰੋਬਾਰ?
ਮੈਂ ਉਹਨਾਂ ਦਾ ਕੰਮ ਕਾਰੋਬਾਰ ਕਰਦਾ, ਇੱਟਾਂ ਢੋਣਾ ਹੁੰਦਾ ਸੀ ਉਹਦੇ ਉੱਤੇ।
ਅੱਛਾ।
ਹਾਂ,
ਫਿਰ ਕਿੰਨਾ ਟਾਈਮ ਤੁਸੀਂ ਇਹੀ ਕੰਮ ਕੀਤਾ?
ਮੈਂ ਇਹ ਪੱਚੀ ਸਾਲ ਮੈਡਮ ਕੰਮ ਕੀਤਾ ਭੱਠੇ ਦੇ ਉੱਤੇ।
ਪੱਚੀ ਸਾਲ। ਅੱਛਾ।
ਹਮ।
ਤੇ ਕਿੰਨਾ ਕੁ ਤੁਹਾਨੂੰ ਉਹ ਤੋਂ ਫਾਇਦਾ ਲੱਗਦਾ ਸੀ?
ਉੱਥੇ ਤਾਂ ਆਪਣੇ ਠੇਕੇ ਦੇ ਹਿਸਾਬ ਨਾਲ ਹੁੰਦਾ ਸੀ, ਠੇਕੇ ਦਾ ਜਿਹੜਾ ਮੈਂ ਕੰਮ ਕਰਦਾ ਸੀ ਨਾ, ਉਸ ਹਿਸਾਬ ਨਾਲ ਮੈਨੂੰ ਪੈਸੇ ਮਿਲਦੇ ਸੀ।
ਤੇ ਫਿਰ ਹੁਣ ਅੱਜ ਕੱਲ ਕੀ ਕਰ ਰਹੇ ਹੋ ਤੁਸੀਂ?
ਅੱਜ ਕੱਲ ਮੈਂ ਸੰਤੇ ਬੰਤੇ ਕੋ ਚਲਾ ਗਿਆ ਵਾਂ। ਆਹੋ, ਸੰਤੇ ਬੰਤੇ ਕੋ।
ਅੱਛਾ, ਤੇ ਉੱਥੇ ਕੀ ਕਰਦੇ ਹੋ?
ਮੈਂ ਸੰਤੇ ਬੰਤੇ ਨਾਲ ਫਿਲਮਾਂ 'ਚ ਕੰਮ ਕਰਨਾ ਚਾਹੁੰਦਾ ਵਾਂ।
ਚਾਹੁੰਦੇ ਆ?
ਆਹੋ, ਮੈਨੂੰ ਚਾਂਸ ਨਹੀਂ ਕੋਈ ਦੇ ਰਿਹਾ।
ਓਹੋ, ਚਲੋ ਜੀ, ਚੈਨਲ ਵਾਲਿਆਂ ਨੂੰ ਬੇਨਤੀ ਕਰਦੀ ਆ ਕਿ ਅਗਰ ਇਹਨਾਂ ਨੂੰ ਕੋਈ ਦੇਖ ਰਿਹਾ ਵਾ, ਸੁਣ ਰਿਹਾ ਵਾ, ਅਗਰ ਤੁਹਾਨੂੰ ਇਹਨਾਂ ਦੀ ਕੋਈ ਟੈਲੈਂਟ ਪਸੰਦ ਆਇਆ ਤੇ ਇਹਨਾਂ ਨੂੰ ਪਲੀਜ਼ ਕੰਟੈਕਟ ਕਰਿਓ। ਅਗਰ ਇਹਨਾਂ ਨੂੰ ਕੰਟੈਕਟ ਕਰਨਾ ਹੋਵੇ ਤੇ ਜਲੰਧਰ 'ਚ ਸੰਤਾ ਬੰਤਾ ਜੀ, ਜਿਨ੍ਹਾਂ ਦਾ ਨਾਮ ਹੁਣ ਸ਼ੁਗਲੀ ਜੁਗਲੀ ਜੀ ਹੈ, ਉਹਨਾਂ ਨਾਲ ਸੰਪਰਕ ਕਰ ਸਕਦੇ ਤੇ ਇਹਨਾਂ ਨੂੰ ਮਿਲ ਸਕਦੇ ਹੋ ਕਿ ਉਹਨਾਂ ਦੇ ਕੋਲ ਹੀ ਜੌਬ ਕਰਦੇ ਆ ਇਹ।
ਹੂੰ।
ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਬਾਰੇ? ਕੁਝ ਦੱਸੋ ਹੋਰ।
ਹੋਰ ਮੈਂ ਕਿਹਾ ਮੈਂ ਹੁਣ ਫਿਲਮਾਂ ਦੇ ਵਿੱਚ ਕੰਮ ਕਰੂੰਗਾ।
ਹੂੰ।
ਤੇ ਪਹਿਲੇ
ਤੇ ਅਗਰ ਫਿਲਮਾਂ ਦੇ ਵਿੱਚ ਤੁਹਾਨੂੰ ਕੋਈ ਮਤਲਬ ਜਿੱਦਾਂ ਕਿ ਸੰਪਰਕ ਕਰੇ, ਕੋਈ ਕੰਟੈਕਟ ਕਰੇ, ਫਿਰ ਤੁਹਾਨੂੰ ਕਿਸ ਟੈਲੈਂਟ ਤੋਂ ਕਰੇ, ਕੀ ਕਰ ਲੈਂਦੇ ਹੋ ਤੁਸੀਂ? ਥੋੜਾ ਐਕਟ ਕਰਕੇ ਦਿਖਾ ਸਕਦੇ ਹੋ?
ਨਹੀਂ, ਮੈਂ ਫਿਲਮਾਂ 'ਚ ਕੰਮ ਕਰ ਸਕਦਾ।
ਕਰ ਸਕਦੇ ਹੋ?
ਹਾਂਜੀ।
ਤੇ ਜਿੱਦਾਂ ਹੁਣ ਤੁਹਾਨੂੰ ਮੰਨ ਲਓ ਕੋਈ ਕਿਊ ਦਿੰਦੇ ਆ ਆਪਾਂ, ਕੋਈ ਜਿੱਦਾਂ ਤੁਹਾਡੇ ਮੰਮੀ ਤੁਹਾਡੇ ਤੋਂ ਦੂਰ ਚਲੇ ਗਏ ਆ, ਤੁਸੀਂ ਆਪਣੀ ਮੰਮੀ ਨੂੰ ਯਾਦ ਕਰ ਰਹੇ ਹੋ, ਉਹਨਾਂ ਦੇ ਰੋਣ ਦੇ ਇਮੋਸ਼ਨਸ ਕਰ ਸਕਦੇ ਹੋ?
ਹੂੰ ਹੂੰ। ਨਹੀਂ, ਉਹ ਮੈਡਮ ਥੋੜੇ ਮੈਂ ਫੇਸ ਰਹਾਂਗਾ।
ਮਤਲਬ ਕਿ ਸਾਹਮਣੇ ਨਹੀਂ ਕਰਨਾ ਚਾਹੁੰਦੇ, ਕਹਿੰਦੇ ਕਿ ਇੱਕੋ ਵਾਰੀ ਮੈਂ ਬਲਾਸਟ ਕਰੂੰਗਾ ਫਿਲਮ ਦੇ ਵਿੱਚ ਆ ਕੇ ਤੁਹਾਨੂੰ ਦਿਖਾਊਂਗਾ ਆਪਣਾ ਟੈਲੈਂਟ, ਹਾਲੇ ਨਹੀਂ ਦਿਖਾਣਾ ਚਾਹੁੰਦਾ।
ਫਿਰ ਮੈਂ ਘੋੜਿਆਂ ਦੇ ਫਾਰਮ 'ਚ ਵੀ ਕੰਮ ਕੀਤਾ ਦੋ ਤਿੰਨ ਸਾਲ।
ਅੱਛਾ, ਘੋੜਿਆਂ ਦੇ ਫਾਰਮ 'ਚ ਚਲੇ ਗਏ ਫਿਰ ਤੁਸੀਂ, ਫਿਰ ਉੱਥੇ ਕੀ ਸਿੱਖਿਆ ਤੁਸੀਂ?
ਹਾਂ। ਹੂੰ। ਮੈਂ ਉੱਥੇ ਘੋੜੇ ਟ੍ਰੇਨ ਕਰਦਾ ਰਿਹਾ ਸੀ, ਘੋੜਿਆਂ ਨੂੰ ਭੰਗੜਾ ਸਿਖਾਉਣਾ, ਘੋੜਿਆਂ ਦੀ ਰਾਈਡਿੰਗ ਕਰਾਉਣੀ।
ਹੂੰ ਹੂੰ ਘੋੜਿਆਂ ਨੂੰ? ਉਹ ਵਾਹ, ਘੋੜਿਆਂ ਨੂੰ ਭੰਗੜਾ ਸਿਖਾਉਂਦੇ ਸੀ?
ਹਾਂਜੀ।
ਥੋੜਾ ਜਿਹਾ ਸਾਨੂੰ ਵੀ ਸਿਖਾਓ ਫਿਰ, ਕਿੱਦਾਂ ਸਿਖਾਉਂਦੇ ਸੀ?
ਘੋੜਾ ਮਤਲਬ ਢੋਲ ਦੇ ਨਾਲ ਨਚਾਉਣਾ ਸਿਖਾਉਂਦੇ ਸੀ।
ਅੱਛਾ, ਅ ਅਗਰ ਤੁਸੀਂ ਇਹ ਚੀਜ਼ ਤੁਹਾਨੂੰ ਵੀ ਡਿਫਰੈਂਟ ਲੱਗੀ ਤਾਂ ਸਾਨੂੰ ਪਲੀਜ਼ ਕਮੈਂਟ ਬਾਕਸ ਵਿੱਚ ਪੱਕਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਚੀਜ਼ ਡਿਫਰੈਂਟ ਲੱਗੀ ਜਾਂ ਨਹੀਂ ਕਿ ਘੋੜਿਆਂ ਨੂੰ ਭੰਗੜਾ ਸਿਖਾਉਂਦੇ ਸੀ।
ਹਾਂ।
ਬਹੁਤ ਵਧੀਆ ਲੱਗਾ ਤੁਹਾਡਾ ਟੈਲੈਂਟ ਜਾਣ ਕੇ। ਤੇ ਅਸੀਂ ਕੁਝ ਡਿਫਰੈਂਟ ਟਾਈਪ ਦੀ ਗੱਲ ਕਰਦੇ ਹਾਂ ਕਿ ਜਿੱਦਾਂ ਕਿ ਹਰ ਇੱਕ ਪਰਸਨ ਦੀ ਕੋਈ ਨਾ ਕੋਈ ਗਰਲਫ੍ਰੈਂਡ ਤਾਂ ਹੁੰਦੀ ਹੈ।
ਹਾਂਜੀ, ਹੁੰਦੀ।
ਤੁਹਾਡੀ ਲਾਈਫ 'ਚ ਕਦੀ ਕੋਈ ਗਰਲਫ੍ਰੈਂਡ ਬਣੀ ਜਾਂ ਤੁਸੀਂ ਬਣਾਉਣਾ ਚਾਹਿਆ ਜਾਂ ਕਿੱਦਾਂ ਹੋਇਆ, ਕੁਝ ਦੱਸੋ।
ਸਾਡੇ ਲਾਈਫ 'ਚ ਕੁੜੀ ਇੱਕ ਆਈ ਸੀ।
ਅੱਛਾ, ਆਈ ਸੀ?
ਹਾਂਜੀ, ਆਈ ਸੀ।
ਵਾਹ, ਅਸੀਂ ਵੀ ਸੁਣਦੇ ਹਾਂ ਫਿਰ ਧਿਆਨ ਨਾਲ ਗੱਲ।
ਸੋਹਣੀ ਬੜੀ ਸੀ ਉਹ।
ਉਹ ਵਾਹ, ਬੜੀ ਸੋਹਣੀ ਸੀ।
ਤੇ ਮੈਨੂੰ ਕਹਿੰਦੀ ਖੋਤੇ ਛੱਡ ਦੇ।
ਖੋਤੇ ਛੱਡਣ ਨੂੰ ਕਿਉਂ ਕਹਿ ਰਹੀ ਸੀ? ਪਿਆਰ ਕਰਦੀ ਸੀ ਤੁਹਾਨੂੰ?
ਆਹੋ, ਕਹਿੰਦੀ ਜਾਂ ਮੈਨੂੰ ਛੱਡ ਦੇ ਤੇ ਜਾਂ ਖੋਤੇ ਛੱਡ ਦੇ।
ਗਲਤ ਗੱਲ ਆ। ਫਿਰ ਤੁਸੀਂ ਕੀ ਚੂਜ਼ ਕੀਤਾ?
ਜੇ ਤੂੰ ਖੋਤੇ ਛੱਡ ਦੂੰਗਾ ਤੇ ਮੈਂ ਤੇਰੇ ਨਾਲ ਵਿਆਹ ਕਰਾ ਲੂੰਗੀ।
ਅੱਛਾ,
ਮੈਂ ਕਿਹਾ ਵੀ ਭਾਈ ਮੈਂ ਖੋਤੇ ਨਹੀਂ ਛੱਡ ਸਕਦਾ, ਤੂੰ ਛੱਡਣਾ ਤਾਂ ਛੱਡ ਦੇ ਮੈਨੂੰ।
ਫਿਰ?
ਫੇਰ ਮੈਂ ਉਹਨੂੰ ਛੱਡ ਦਿੱਤਾ।
ਹਾਂ, ਪਿਆਰ ਹੀ ਛੱਡਤਾ, ਪਿਆਰ ਹੀ ਛੱਡਤਾ।
ਫੇਰ ਮੈਂ ਉਹਨੂੰ ਛੱਡ ਦਿੱਤਾ।
ਵਾਹ, ਦੇਖ ਲਓ, ਖੋਤਿਆਂ ਨਾਲ ਇੰਨਾ ਪਿਆਰ ਹੈ, ਖੋਤੇ ਨਹੀਂ ਛੱਡੇ।
ਸਾਡੀ ਜ਼ਿੰਦਗੀ ਦੇ ਵਿੱਚ ਕੁੜੀਆਂ ਇੱਕ ਤੋਂ ਇੱਕ ਨੰਬਰ ਆਈਆਂ।
ਵਾਹ, ਕੀ ਗੱਲਬਾਤ ਤੁਸੀਂ ਕਰ ਰਹੇ ਹੋ, ਵਾਹ।
ਕਿਸੇ ਕਦੀ ਸੋਚਿਆ ਵੀ ਨਹੀਂ ਸੀ ਅਸੀਂ ਸਾਡੀ ਕੁੜੀ, ਸਾਡੀ ਜ਼ਿੰਦਗੀ ਦੀ ਕੁੜੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਆਈਆਂ। ਹਾਂ।
ਹੈਂ, ਫਿਰ ਉਸ ਤੋਂ ਬਾਅਦ ਪਿਆਰ ਨਹੀਂ ਹੋਇਆ? ਖੋਤੇ ਤਾਂ ਚਲੋ ਤੁਸੀਂ ਛੱਡੇ ਨਹੀਂ।
ਨਹੀਂ, ਮੈਂ ਫਿਰ ਜਾਨਵਰਾਂ ਦੇ ਨਾਲ ਹੀ ਪਿਆਰ ਕੀਤਾ।
ਵਾਹ, ਜਾਨਵਰਾਂ ਨਾਲ ਪਿਆਰ ਵੈਸੇ ਬਹੁਤ ਘੱਟ ਲੋਕ ਮਿਲਦੇ ਆ।
ਕੁੜੀਆਂ ਧੋਖਾ ਦੇ ਦਿੰਦੀਆਂ, ਮੈਂ ਜਾਨਵਰ ਨਹੀਂ ਧੋਖਾ ਦਿੰਦੇ ਹੈਗੇ।
ਨਹੀਂ, ਬਿਲਕੁਲ ਸਹੀ ਕਹਿ ਰਹੇ ਆ ਕਿ ਇਹਨਾਂ ਨੇ ਜਾਨਵਰਾਂ ਨਾਲ ਪਿਆਰ ਕੀਤਾ ਔਰ ਬਹੁਤ ਘੱਟ ਪਰਸਨਸ ਹੁੰਦੇ ਆ ਜੋ ਕਿ ਜਾਨਵਰਾਂ ਨਾਲ ਪਿਆਰ ਕਰਦੇ ਆ। ਤੁਸੀਂ ਜਾਨਵਰਾਂ ਨੂੰ ਕਿਸ ਹੱਦ ਤੱਕ ਪਿਆਰ ਕਰਦੇ ਹੋ?
ਮੈਂ ਬਹੁਤ ਜਾਨਵਰਾਂ ਨੂੰ ਪਿਆਰ ਕਰਦਾ, ਖੋਤਿਆਂ ਨੂੰ ਕਰਦਾ, ਘੋੜਿਆਂ ਨੂੰ ਕਰਦਾ, ਹਰ ਇੱਕ ਜਾਨਵਰਾਂ ਨੂੰ ਮੈਂ ਕਰਦਾ।
ਔਰ ਲੋਕਾਂ ਨੂੰ ਨਹੀਂ ਮੈਸੇਜ ਦੇਣਾ ਚਾਹੋਗੇ? ਤੁਹਾਡੇ ਜਿਹੜੀ ਆਡੀਅੰਸ ਆ, ਤੁਹਾਡੇ ਜਿਹੜੇ ਫੈਨਸ ਵਾ, ਜਿਹੜੇ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਵੀ ਮੈਸੇਜ ਦਿਓ ਕਿ ਪਿਆਰ ਕਰਨਾ ਚਾਹੀਦਾ ਇਹਨਾਂ ਨੂੰ, ਜਾਨਵਰਾਂ ਨੂੰ,
ਪਿਆਰ ਕਰਨਾ ਚਾਹੀਦਾ ਜਾਨਵਰਾਂ ਨੂੰ।
ਕੁੜੀਆਂ ਨੂੰ ਨਾ ਕਰੋ।
ਕੁੜੀਆਂ ਮੁੰਡਿਆਂ ਨੂੰ ਪਿਆਰ ਕਰਦਾ, ਕੁੜੀਆਂ ਨੂੰ ਪਿਆਰ ਕਰਦੇ ਆ, ਉਸ ਧੋਖਾ ਹੀ ਮਿਲਦਾ ਐਂਡ ਤੇ ਸਾਨੂੰ।
ਬਸ ਜਾਨਵਰਾਂ ਨੂੰ ਪਿਆਰ ਕਰੋ, ਕਦੀ ਧੋਖਾ ਨਹੀਂ ਖਾਓਗੇ।
ਹਾਂਜੀ।
ਓਕੇ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ, ਹੁਣੇ ਦੱਸ ਰਹੇ ਸੀਗੇ ਕਿ ਆਪਣੀ ਗਰਲਫ੍ਰੈਂਡ ਤੁਸੀਂ ਬਣਾਈ ਤੇ ਫਿਰ ਉਹਨਾਂ ਨੂੰ ਮਿਲਣ ਵੀ ਗਏ ਹੋਵੋਗੇ।
ਹਾਂਜੀ, ਬਣਾਈ। ਹੂੰ।
ਫਰਸਟ ਮੀਟਿੰਗ ਕਿੱਦਾਂ ਕਰਨ ਗਏ ਸੀ?
ਮੈਂ ਖੋਤੇ ਤੇ ਜਾਂਦਾ ਰਿਹਾ ਮੈਡਮ।
ਅੱਛਾ, ਵਾਹ, ਖੋਤੇ ਤੇ ਲੋਕ ਬਾਈਕਸ ਤੇ, ਗੱਡੀਆਂ ਤੇ, ਚਲੋ ਸਾਈਕਲ ਤੇ ਵੀ ਕਹਿ ਸਕਦੇ ਜਾਂਦੇ ਹੁੰਦੇ ਸੀ ਪਹਿਲਾਂ ਲੋਕ, ਪਰ ਪਹਿਲੀ ਵਾਰ ਸੁਣਿਆ ਕਿ ਖੋਤੇ ਤੇ ਬਹਿ ਕੇ ਲੋਕ ਗ- ਜਿੱਦਾਂ ਗਏ ਆਪਣੀ ਗਰਲਫ੍ਰੈਂਡ ਨੂੰ ਮਿਲਣ।
ਹਾਂਜੀ। ਉਹ ਮਹਾਰਾਜ
ਵਾਹ।
ਮੈਡਮ, ਉਹਦਾ ਗੱਡੀਆਂ ਹੈ ਨਹੀਂ ਸੀ, ਉਹਦਾ ਖੋਤੇ ਤੇ ਜਾਣਾ ਪੈਂਦਾ ਸੀ ਸਾਨੂੰ।
ਅੱਛਾ, ਪੁਰਾਣੀ ਗੱਲ ਦੱਸ ਰਹੇ ਹੋ ਤੁਸੀਂ, ਫੇਰ ਤਾਂ ਮੰਨ ਸਕਦੇ ਹਾਂ। ਚਲੋ, ਬਹੁਤ ਵਧੀਆ ਦੱਸਿਆ ਤੁਸੀਂ ਔਰ ਸੱਚਾਈ ਦੱਸ ਰਹੇ ਆ, ਨਹੀਂ ਤਾਂ ਅੱਜ ਕੱਲ ਕੋਈ ਦੱਸਦਾ ਨਹੀਂ ਆਪਣੇ ਦਿਲ ਦੀ ਗੱਲ ਸੱਚ ਕਿ ਮੈਂ ਖੋਤੇ ਤੇ ਗਿਆ ਸੀ ਆਪਣੀ ਗਰਲਫ੍ਰੈਂਡ ਨੂੰ ਮਿਲਣ।
ਹੂੰ।
ਫਿਰ ਤੁਹਾਡੀ ਗਰਲਫ੍ਰੈਂਡ ਨੇ ਕਿੱਦਾਂ ਰਿਐਕਟ ਕੀਤਾ ਜਦੋਂ ਤੁਸੀਂ ਖੋਤੇ ਤੋਂ ਉੱਠ ਕੇ ਉਹਨਾਂ ਨੂੰ ਮਿਲਣ ਗਏ?
ਮੈਂ ਉਹਨਾਂ ਨੇ ਕਿਹਾ ਵੀ ਬਹਿ ਜਾਓ ਖੋਤੇ ਤੇ, ਤੁਹਾਨੂੰ ਮਿਲਣ ਆਇਆ ਵਾਂ ਤੁਸੀਂ।
ਤੁਹਾਨੂੰ ਸੈਰ ਕਰਾਵਾਂ ਖੋਤੇ ਦੀ।
ਆਹੋ, ਮੈਂ ਕਿਹਾ ਬਹਿ ਲਓ, ਤੁਹਾਨੂੰ ਮਿਲ ਆਏ ਵਾਂ।
ਓ ਮਾਈ ਗॉड, ਉਹਨੂੰ ਆਪਣੀ ਗਰਲਫ੍ਰੈਂਡ ਨੂੰ ਕਹਿੰਦੇ,
ਉਹ ਕਹਿੰਦੇ ਵੀ ਅਸੀਂ ਨਹੀਂ ਬਹਿਣਾ ਬੂਣਾ ਹੈਗਾ।
ਇੱਕ ਸੀਗੇ ਕਿ ਦੋ ਸੀਗੀਆਂ?
ਦੋ ਦੋ ਤਿੰਨ ਜਾਣੀਆਂ ਸੀ, ਉਹਦੀਆਂ ਵੀ ਸਹੇਲੀਆਂ ਵੀ ਸੀ ਨਾਲ।
ਅੱਛਾ ਅੱਛਾ, ਸਹੇਲੀਆਂ ਨਾਲ ਸੀ। ਉਹ ਸਹੇਲੀਆਂ ਉਮੀਦ ਨਾਲ ਆਈਆਂ ਸੀਗੀਆਂ ਕਿ ਸ਼ਾਇਦ ਸਾਨੂੰ ਕਿਸੇ ਤੁਸੀਂ ਗੱਡੀ 'ਚ ਘੁਮਾਓਗੇ ਜਾਂ ਚਲੋ ਬਾਈਕ ਤੇ ਘੁਮਾਓਗੇ, ਪਰ ਤੁਸੀਂ ਖੋਤਾ ਲੈ ਗਏ ਉੱਥੇ।
ਹਾਂ। ਹੂੰ। ਮੈਂ ਖੋਤਾ ਲੈ ਕੇ ਚੱਲ ਗਿਆ।
ਫਿਰ ਤੁਸੀਂ ਦੱਸਿਆ ਮੈਨੂੰ ਬਹੁਤ ਪਿਆਰ ਆ ਖੋਤਿਆਂ ਨਾਲ।
ਆਹੋ, ਮੈਨੂੰ ਕਿਹਾ, ਮੈਨੂੰ ਬਚਪਨ ਤੋਂ ਬਹੁਤ ਪਿਆਰ ਸੀ ਖੋਤਿਆਂ ਦੇ ਨਾਲ।
ਮੇਰੇ ਕੋਲ ਤਸਵੀਰਾਂ ਵੀ ਖੋਤੇ ਦੀਆਂ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਹੈਗੀਆਂ,
ਤੁਸੀਂ ਫਿਰ ਉਹ ਬਾਏ ਕੀਤੀਆਂ ਜਾਂ ਆਪ ਕਲਿੱਕ ਕੀਤੀਆਂ?
ਆਪ ਖਿਚਾਈਆਂ ਫੋਟੋਆਂ।
ਆਪ ਖਿਚਵਾਈਆਂ, ਮਤਲਬ ਤੁਹਾਡੀਆਂ ਉਹਨਾਂ ਦੇ ਨਾਲ ਆ।
ਹਾਂਜੀ।
ਓਕੇ। ਹਲੇ ਅੱਜ ਦੀ ਲਾਈਫ, ਜਿਹੜਾ ਅੱਜ ਕੱਲ ਦੀ ਜੋ ਦੋ ਹਜ਼ਾਰ ਪੱਚੀ ਜਨਰੇਸ਼ਨ ਚੱਲ ਰਹੀ ਆ, ਉਹਦੇ ਟਾਈਮ ਦੇ ਵਿੱਚ ਵੀ ਤੁਹਾਡੇ ਕੋਲ ਹੈਗੇ ਆ ਖੋਤੇ ਘੋੜੇ ਜੋ ਵੀ?
ਨਹੀਂ, ਉਹਦੇ ਟਾਈਮ 'ਚ ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਟਾਈਮ ਪਹਿਲੇ ਟਾਈਮ ਤੇ ਹੈਗੇ ਸੀ, ਦੋ ਹਜ਼ਾਰ ਨੌ ਦੇ ਵਿੱਚ, ਦੋ ਹਜ਼ਾਰ ਸੱਤ ਦੇ ਵਿੱਚ, ਦੋ ਹਜ਼ਾਰ ਅੱਠ ਦੇ ਵਿੱਚ, ਦੋ ਹਜ਼ਾਰ ਗਿਆਰਾਂ ਦੇ ਵਿੱਚ।
ਫਿਰ ਛੱਡੇ ਕਿਉਂ? ਤੁਸੀਂ ਤਾਂ ਆਪਣੀ ਗਰਲਫ੍ਰੈਂਡ ਛੱਡਤੀ ਸੀ, ਖੋਤਾ ਨਹੀਂ ਸੀ ਛੱਡਿਆ, ਤੇ ਹੁਣ ਕਿੱਦਾਂ ਛੱਡਤਾ?
ਹੂੰ। ਬਸ ਏਦਾਂ ਹੀ ਮੈਂ ਕਿਹਾ ਚੱਲ ਫਿਲਮਾਂ 'ਚ ਹੁਣ ਕੰਮ ਕਰਦੇ ਆ, ਫੇਰ ਲੈ ਲਾਂਗੇ।
ਹੂੰ ਹੂੰ
ਤੇ ਹੁਣ ਸਾਡਾ ਸੁ- ਮੇਰਾ ਸੁਪਨਾ ਵਾ ਮੈਂ ਫਾਰਮ ਹਾਊਸ ਬਣਾਵਾਂ ਆਪਣਾ ਘੋੜਿਆਂ ਦਾ।
ਵਾਹ, ਵੈਸੇ ਗੱਲ ਸਹੀ ਕਹਿ ਰਹੇ ਹੈ ਕਿ ਸੋਚ ਰੱਖੋ ਵੱਡੀ, ਤਾਂ ਹੀ ਅੱਗੇ ਵਧਾਂਗੇ ਆਪਾਂ।
ਹੂੰ।
ਹੋਰ ਕੀ ਸੋਚ ਰੱਖ?
ਸੰਤੇ ਬੰਤੇ ਕੋ ਮੈਂ ਕੰਮ ਕਰਕੇ ਨਾ ਫਿਲਮਾਂ ਦੇ ਵਿੱਚ, ਤੇ ਫੇਰ ਮੈਂ ਇੱਕ ਫਾਰਮ ਬਣਾਉਣਾ ਵਾ,
ਹੂੰ ਓਕੇ,
ਘੋੜੇ ਰੱਖਣੇ ਵਧੀਆ ਵਧੀਆ ਕੁਆਲਿਟੀ ਦੇ, ਨੁਕਰੇ ਘੋੜੇ, ਮਾਲਵਾੜੀ ਘੋੜੇ, ਨ- ਅਹ ਸਾਨੀ ਘੋੜੇ, ਵਧੀਆ ਵਧੀਆ ਘੋੜੇ ਰੱਖਣੇ।
ਵਾਹ।
ਫੇਰ ਮੈਂ ਪਿੱਛੇ ਜੀ ਵਿਆਹਾਂ ਦਾ ਕੰਮ ਵੀ ਚਾਲੂ ਕੀਤਾ ਸੀ,
ਹੂੰ ਉਹ ਚ ਕੀ ਕਰਦੇ ਸੀ?
ਮੈਂ ਘੋੜੀਆਂ ਦਾ ਕੰਮ ਕਰਦਾ ਹੁੰਦਾ ਸੀ ਵਿਆਹਾਂ 'ਚ।
ਘੋੜੀ ਲੈ ਕੇ ਜਾਂਦੇ ਸੀ ਵਿਆਹ ਤੇ?
ਆਹੋ।
ਹੂੰ ਹੂੰ ਕਿਸੇ ਦੀ ਘੋੜੀ ਘੋੜੇ ਨੂੰ ਭਜਾ ਕੇ ਤਾਂ ਨੀ ਲੈ ਗਈ ਸੀ?
ਨਹੀਂ ਨਹੀਂ, ਮੈਂ ਆਪਣੀ ਘੋੜੀ ਨੂੰ ਭਜਾ ਕੇ ਲੈ ਕੇ ਗਿਆ।
ਤੁਸੀਂ ਲੈ ਕੇ ਗਏ ਸੀ, ਮਤਲਬ ਆਪਣੀ ਘੋੜੀ ਨੂੰ ਭਜਾ ਕੇ ਲੈ ਕੇ ਗਏ।
ਹਾਂਜੀ। ਮੈਂ ਗਿਆਰਾਂ ਸਾਲ ਤੱਕ ਘੋੜੀ ਚਲਾਈ, ਮੈਂ ਵਿਆਹ ਵਿਆਹਾਂ ਸ਼ਾਦੀਆਂ ਦਾ ਕੰਮ ਕਰਦਾ ਰਿਹਾ।
ਅੱਛਾ, ਵਾਹ, ਗੱਲਾਂ ਬੜੀਆਂ ਜ਼ਬਰਦਸਤ ਕਰ ਰਹੇ ਆ ਵੈਸੇ।
ਹਾਂ, ਮੈਂ ਵਿਆਹਾਂ ਸ਼ਾਦੀਆਂ ਦਾ ਕੰਮ ਕਰਦਾ ਸੀ। ਹੁਣ ਮੈਂ ਸੋਚਦਾ ਪਿਆ ਨਾ ਵੀ ਮੈਂ ਹੁਣ ਆਪਣਾ ਫਾਰਮ ਹਾਊਸ ਬਣਾਵਾਂ ਘੋੜੇ।
ਅੱਛਾ ਸਰ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਘੋੜੀ ਵੀ ਲੈ ਕੇ ਜਾਂਦੇ ਸੀ ਵਿਆਹ ਤੇ, ਤੇ ਵਿਆਹ ਤੇ ਤਾਂ ਜਿੱਦਾਂ ਨਾ ਕਈ ਵੇਲੇ ਕੁਛ ਇਦਾਂ ਦੀਆਂ ਟ੍ਰੈਜੇਡੀਜ਼ ਹੋ ਜਾਂਦੀਆਂ ਵਾ, ਤੁਹਾਡੇ ਨਾਲ ਕਦੀ ਕੁਛ ਇਦਾਂ ਦਾ ਨਹੀਂ ਹੋਇਆ ਅਜੀਬ ਜਿਹਾ?
ਹਾਂਜੀ। ਸਾਡੇ ਨਾਲ ਬੜਾ ਕੁਝ ਹੋਇਆ।
ਅੱਛਾ, ਦੱਸੋ ਸਾਨੂੰ ਫਿਰ, ਆਡੀਅੰਸ ਬੜੀ ਬੇਤਾਬ ਆ ਸੁਣਨ ਲਈ।
ਹਾਂ, ਤੇ ਮੈਂ ਭਰਾਵਾ ਇੱਕ ਵਾਰੀ ਘੋੜੀ ਹੈ ਨਹੀਂ ਸੀ ਮੇਰੇ ਕੋਲ, ਤੇ ਮੈਂ ਖੋਤੇ ਦੇ ਉੱਤੇ ਮੈਡਮ ਸਾਜ ਪਾ ਕੇ ਲੈ ਗਿਆ।
ਅੱਛਾ, ਹਾਂ, ਸੋ ਫਨੀ।
ਮੈਂ ਕਿਹਾ ਚੱਲ ਯਾਰ ਵਿਆਹ ਵਾਲੇ ਲਾੜੇ ਨੂੰ ਤਾਂ ਘੋੜੀ ਤੇ ਵੀ ਬਿਠਾਈਦਾ ਵਾ, ਚਲੋ ਖੋਤੇ ਤੇ ਬਿਠਾ ਦਿੰਨੇ ਆ, ਤੇ ਮੱਥਾ ਹੀ ਟਿਕਾਉਣਾ ਵਾ ਬਸ ਆਪਾਂ ਕੋਲ ਉੱਥੇ ਮੰਦਿਰ ਗੁਰਦੁਆਰੇ, ਚਲੋ ਘ- ਘੋੜੀ ਸਮਝ ਕੇ ਬਹਿ ਜਾਊਗਾ ਖੋਤੇ ਤੇ,
ਅੱਛਾ, ਵਾਹ। ਅੱਛਾ ਅੱਛਾ, ਤੇ ਫਰਕ ਨਹੀਂ ਲੱਗਾ ਛੋਟਾ ਵੱਡਾ?
ਘੋੜੀ ਸਮਝ ਕੇ ਬਹਿ ਜਾਊਗਾ ਖੋਤੇ ਤੇ ਉਹ।
ਅੱਛਾ, ਮਾਈ ਗੋਡ।
ਉਹ ਭਰਾਵਾ ਉੱਥੇ ਛਿੱਤਰ ਛਿੱਤਰ ਹੋ ਗਿਆ ਮਾਹੌਲ, ਬੜੀ ਕੁੱਟ ਸਾਨੂੰ ਪਈ।
ਹਾਂ, ਹੋਣੀ ਸੀ, ਤੁਸੀਂ ਸੋਚ ਕੇ ਗਏ ਸੀਗੇ ਕੀ ਤੇ ਹੋਰ ਕੀ ਹੋ ਗਿਆ।
ਹੂੰ। ਮੈਂ ਕਿਹਾ ਚੱਲ ਸਵਾਰੀ ਆ, ਉੱਥੇ ਤੱਕ ਮੱਥਾ ਹੀ ਟਿਕਾਉਣਾ ਵਾ, ਹਾਂ ਹੁਣ ਘੋੜੀ ਨਹੀਂ ਆ ਤੇ ਚੱਲ ਖੋਤਾ ਹੀ ਲੈ ਚੱਲਦੇ ਆਂ।
ਫਿਰ ਕੀ ਹੋਇਆ ਅੱਗੇ?
ਫੇਰ ਬੜੇ ਛਿੱਤਰ ਪਏ ਮੈਡਮ ਸਾਨੂੰ।
ਕਿੱਦਾਂ ਪਤਾ ਲੱਗਾ ਉਹਨਾਂ ਨੂੰ ਛੋਟੀ ਤੋਂ ਵੱਡੀ?
ਉਹ ਕਹਿੰਦਾ ਉਹਨੇ ਬਾਥਰੂਮ ਕਰ ਦਿੱਤਾ ਸੀ ਖੋਤੇ ਨੇ, ਤਾਂ ਕਰਕੇ ਉਹ ਸਾਰਾ ਪਤਾ ਲੱਗ ਗਿਆ।
ਨੈਚੁਰਲ ਗੱਲਾਂ ਕਰ ਰਹੇ ਆ, ਪਰ ਹਾਸਾ ਆ ਰਿਹਾ, ਹੁਣ ਕੀ ਕਰੀਏ, ਹਾਸੇ ਤੇ ਕੰਟਰੋਲ ਨਹੀਂ ਹੋ ਰਿਹਾ।
ਅੱਛਾ, ਆਪਣੇ ਵਿਆਹ ਬਾਰੇ ਦੱਸੋ, ਵਿਆਹ ਕਰਾਇਆ ਤੁਸੀਂ?
ਵਿਆਹ ਮੈਡਮ ਮੈਂ ਕਰਾਇਆ ਹੀ ਨਹੀਂ ਹੈਗਾ।
ਹੈ?
ਹੂੰ
ਅੱਛਾ, ਤੁਸੀਂ ਸੋਚਿਆ ਕਿ ਨਹੀਂ ਮੈਂ ਖੋਤੇ ਖੋਤੇ ਰੱਖਣੇ ਆ, ਉਹ ਕਹਿੰਦੇ ਨਹੀਂ ਰੱਖਣੇ, ਕੁੜੀ ਕਹਿੰਦੀ ਕਿਸੇ ਵੀ ਕੁੜੀ ਨੂੰ ਐਕਸੈਪਟ ਨਹੀਂ ਸੀ ਖੋਤੇ ਜਾਂ ਖੋਤਿਆਂ।
ਹੂੰ ਹੂੰ
ਫਿਰ ਤੁਸੀਂ ਕਿੱਦਾਂ ਸੋਚਿਆ?
ਮੈਂ ਇਸ ਵਿਆਹ ਦਾ ਸੋਚਿਆ ਹੀ ਨਹੀਂ ਸੀ। ਮੈਂ ਕਿਹਾ ਸਾਰੀ ਜ਼ਿੰਦਗੀ ਇਹਨਾਂ ਦੇ ਨਾਲ ਹੀ ਮੈਂ ਰਹਿਣਾ।
ਹੁਣ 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 ਕੀ ਸੋਚਿਆ? ਹੁਣ ਦਿਲ ਨਹੀਂ ਕਰਦਾ?
ਹੁਣ ਮੈਂ ਸੋਚਿਆ ਵੀ ਮੈਂ ਸੰਤੇ ਬੰਤੇ ਕੋ ਫਿਲਮਾਂ ਦੇ ਕੰਮ ਕਰਾਂ ਤੇ ਮੈਂ ਆਪਣਾ ਘੋੜਿਆਂ ਦਾ ਫਾਰਮ ਹਾਊਸ ਬਣਾਵਾਂ।
ਨਹੀਂ, ਹੁਣ ਨਹੀਂ ਸੋਚਿਆ ਕਦੀ ਕਿ ਜਿੱਦਾਂ ਤੁਸੀਂ ਕਹਿੰਦੇ ਆ ਤੁਹਾਡੇ ਇੱਥੇ ਸਟੂਡੀਓ ਦੇ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਆਉਂਦੀਆਂ, ਘਾਟ ਨਹੀਂ ਹੈਗੀ, ਕੁੜੀਆਂ ਇੱਥੇ ਆਉਂਦੀਆਂ ਹੀ ਰਹਿੰਦੀਆਂ ਵਾ, ਕਦੀ ਦਿਲ ਨਹੀਂ ਆਇਆ ਕਿਸੇ ਕੁੜੀ ਤੇ?
ਹੂੰ ਹੂੰ ਮੈਂ ਕਿਹਾ ਹਜੇ ਨਹੀਂ ਵਿਆਹ ਕਰਾਉਣਾ ਹੈਗਾ, ਹਜੇ ਕਿਹੜੀ ਉਮਰ ਸਾਡੀ ਹੋ ਗਈ।
ਨਹੀਂ ਨਹੀਂ, ਮੇਰਾ ਕੁਐਸਚਨ ਕੁਝ ਹੋਰ ਆ, ਚੇਂਜ ਨਾ ਕਰੋ। ਮੈਂ ਕਹਿ ਰਹੀ ਹਾਂ ਕਿ ਤੁਹਾਨੂੰ ਕਦੀ ਕੋਈ ਕੁੜੀ ਨਹੀਂ ਪਸੰਦ ਆਈ? ਤੁਸੀਂ ਕਹਿੰਦੇ ਬਹੁਤ ਸੋਹਣੀਆਂ ਸੋਹਣੀਆਂ ਕੁੜੀਆਂ ਆਉਂਦੀਆਂ ਇੱਥੇ।
ਕੁੜੀਆਂ ਦੀ ਜ਼ਿੰਦਗੀ 'ਚ ਬਹੁਤ ਸੋਹਣੀਆਂ ਆਈਆਂ ਮੈਡਮ,
ਹਾਂ, ਕਦੀ ਪਿਆਰ ਨਹੀਂ ਹੋਇਆ ਦੁਬਾਰਾ ਤੋਂ?
ਬਾਅਦ ਦੁਬਾਰਾ ਨਹੀਂ ਅਸੀਂ ਕੀਤਾ ਹੈਗਾ।
ਮਤਲਬ ਮਾਈਂਡ ਨਾ ਕਰਿਓ, ਇਹ ਨਾ ਸੋਚਿਓ ਕਿ ਤੁਹਾਨੂੰ ਕੁੜੀ ਨਾਲ ਆਏ ਨਾ ਮੈਂ ਖੋਤਿਆਂ ਨਾਲ ਹੀ ਪਿਆਰ ਹੋ ਜਾਵੇ, ਫੇਰ
ਹੋ ਜਵੇ ਤਾਂ ਹੋ ਜਵੇ, ਹੁਣ ਹੋਰ ਵਿਆਹ ਉਹਨਾਂ ਨੇ ਕਰਾ ਲੈਣਾ।
ਵੀ ਉਹਨਾਂ ਨਾਲ ਵਿਆਹ ਕਰਾ ਲੂੰਗੇ। ਇਹ ਸੋਚ ਲਿਓ ਕਿਤੇ ਘੋੜੀ ਜਾਂ ਖੋਤੀ ਨਾਲ ਵਿਆਹ ਨਾ ਕਰਾ ਲਿਓ, ਫਿਰ ਲੋਕਾਂ ਨੇ ਗੱਲਾਂ ਕਰਨੀਆਂ ਤੁਹਾਡੇ ਵਾਸਤੇ ਕਿ ਕੀ ਹੋ ਗਿਆ ਬੰਦੇ ਨੂੰ, ਹੈ ਕੁੜੀ ਲੱਭੀ ਨਹੀਂ ਸੀ।
ਹੂੰ ਨਹੀਂ ਸਹੀ ਗੱਲ।
ਸੋਚ ਸਮਝ ਕੇ ਵਿਆਹ ਕਰਾਈਓ, ਇੱਕ ਲਾਈਫ ਦਾ ਡਿਸੀਜਨ ਹੁੰਦਾ ਵਾ, ਹੈਨਾ?
ਹੂੰ
ਜ਼ਿਆਦਾ ਹੀ ਸੀਰੀਅਸ ਲੈ ਗਏ ਤੁਸੀਂ। ਆਪਣੀ ਫੈਮਿਲੀ ਬਾਰੇ ਦੱਸੋ ਸਾਨੂੰ।
ਫੈਮਿਲੀ ਮੰਮੀ ਡੈਡੀ ਮੇਰੇ ਆ, ਦੋ ਭੈਣਾਂ ਸੀ ਮੇਰੀਆਂ।
ਹੂੰ ਉਹਨਾਂ ਨੂੰ ਕੋਈ ਇਤਰਾਜ਼ ਕਿ ਜੋ ਤੁਸੀਂ ਖੋਤੇ ਰੱਖੇ ਸੀ, ਘੋੜੇ ਰੱਖੇ ਸੀ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਕੋਈ ਪ੍ਰੋਬਲਮ।
ਤੇ ਜਿੱਦਾਂ ਤੁਸੀਂ ਵਿਆਹ ਨਹੀਂ ਕਰਾ ਰਹੇ, ਉਹਨਾਂ ਨੇ ਕਦੀ ਕਿਹਾ ਨਹੀਂ ਕਿ ਵਿਆਹ ਕਰਾ, ਉਮਰ ਨਿਕਲੀ ਜਾ ਰਹੀ ਆ?
ਕਹਿੰਦੇ ਆ ਉਹ ਮੈਨੂੰ,
ਫੇਰ ਕੀ ਸੋਚਦੇ ਅੱਗੋਂ ਤੁਸੀਂ?
ਮੈਂ ਆਪ ਹੀ ਮਤਲਬ ਗੱਲ ਗੋਲ ਮੋਲ ਕਰ ਦਿੰਦਾ।
ਕਿੱਦਾਂ ਕਰਦੇ ਮੈਨੂੰ ਵੀ ਦੱਸਿਓ। ਜਿੱਦਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸਰ ਤੁਸੀਂ ਵਿਆਹ ਕਦੋਂ ਕਰਾਉਂਗੇ, ਕਰਾ ਲਓ ਪਲੀਜ਼, ਉਮਰ ਨਿਕਲੀ ਜਾਂਦੀ, ਫਿਰ ਤੁਸੀਂ ਕਿੱਦਾਂ ਗੋਲਮੋਲ ਕਰੋਗੇ?
ਵਿਆਹ ਕਰਾਵਾਂਗੇ, ਹਜੇ ਕੋਈ ਸੈਟਿੰਗ ਨਹੀਂ ਹੋ ਰਹੀ ਕੰਮ ਦੀ।
ਕਿਹਦੇ ਨਾਲ ਸੈਟਿੰਗ ਕਰਾਉਣਾ ਚਾਹੁੰਦੇ ਆ?
ਮੈਂ ਜਦੋਂ ਪੈਰਾਂ ਤੇ ਸਟੈਂਡ ਹੋ ਗਿਆ ਮੈਡਮ, ਫੇਰ ਵਿਆਹ ਕਰਾਉਣਾ ਵਾ।
ਕਿਹਦੇ ਨਾਲ ਸੈਟਿੰਗ ਕਿਹਦੇ ਨਾਲ ਸੈਟਿੰਗ ਕਰਨਾ ਚਾਹੁੰਦੇ ਹੋ ਤੁਸੀਂ?
ਹਜੇ ਪੈਰਾਂ ਤੇ ਸਟੈਂਡ ਨਹੀਂ ਮੈਂ ਹੈਗਾ।
ਕਹਿੰਦਾ ਸੈਟਿੰਗ ਨਹੀਂ ਹਲੇ ਹੋ ਰਹੀ, ਕਿੰਨਾ ਕਰਾਉਣਾ ਚਾਹੁੰਦੇ ਹੋ ਸੈਟਿੰਗ?
ਅਸੀਂ ਹੁਣ ਫਿਲਮਾਂ 'ਚ ਕੰਮ ਕਰਾਂਗੇ, ਆਪਣੇ ਪੈਰਾਂ ਤੇ ਸਟੈਂਡ ਹੋਵਾਂਗੇ, ਫੇਰ ਹੀ ਵਿਆਹ ਕਰਾਵਾਂਗੇ।
ਅੱਛਾ, ਉਹ ਵਾਲੇ ਪੈਰਾਂ ਤੇ ਸਟੈਂਡ ਕਹਿ ਰਹੇ ਸੀ ਕਿ ਤੁਸੀਂ ਪੈਰ ਨਹੀਂ ਨਾ ਬੋਲਿਆ, ਤੁਸੀਂ ਕਿਹਾ ਹਲੇ।
ਮੈਡਮ ਵਹੁਟੀਆਂ ਦੇ ਖਰਚੇ ਬੜੇ ਆ,
ਕਿਸ ਚੀਜ਼ ਦੇ? ਬਿੰਦੀ, ਲਿਪਸਟਿਕ?
ਸਾਰਾ ਕੁਛ ਬੜਾ ਖਰਚੇ ਆ। ਉਹਨਾਂ ਨੂੰ ਪੀਜ਼ਾ ਵੀ ਖਿਲਾਉਣਾ ਪੈਂਦਾ ਵਾ ਸ਼ਾਮ ਨੂੰ, ਘੁਮਾਉਣਾ ਵੀ ਪੈਂਦਾ ਵਾ।
ਓ ਵਾਹ। ਅੱਛਾ, ਪੈਂਦਾ ਵਾ ਨਾ, ਮਜਬੂਰੀ ਹੁੰਦੀ ਨਾ ਮੁੰਡਿਆਂ ਦੀ।
ਹਾਂ ਨਹੀਂ, ਘੁਮਾਉਣਾ ਵੀ ਪੈਂਦਾ, ਕੱਪੜੇ ਵੀ ਸੋਹਣੇ ਸੋਹਣੇ ਲੈ ਕੇ ਦੇਣੇ ਪੈਂਦੇ ਆ।
ਫੇਰ ਲੈ ਦਿਓ ਨਾ, ਲੈ ਦਿਓ
ਬੜੇ ਖਰਚੇ ਆ ਮੈਡਮ। ਗੱਡੀ ਵੀ, ਗੱਡੀ ਤੇ ਜਾਣਾ ਪੈਂਦਾ ਵਾ।
ਤੇ ਲੈ ਲਈਓ ਗੱਡੀ, ਫੇਰ ਕੀ ਹੋਇਆ? ਜਾਂ ਖੋਤੇ ਤੇ ਘੁਮਾਉਂਗੇ?
ਹੁਣ ਮਹਾਰਾਜ ਇੰਨੀ ਤਨਖਾਹ ਦੇ ਵਿੱਚ ਗੱਡੀ ਲਵਾਂਗੇ ਕਿ ਉਹਦੇ ਖਰਚੇ ਪੂਰੇ ਕਰਾਂਗੇ ਅਸੀਂ? ਮੈਂ ਤਾਂ ਸੋਚਦਾ ਖੋਤਾ ਹੀ ਲੈ ਲੈਂਦੇ ਇੱਕ ਹੋਰ, ਹੋਰ ਉੱਥੇ ਚੱਲ ਜਿਆ ਕਰਾਂਗੇ ਲੈ ਕੇ ਉਹਨੂੰ।
ਨਹੀਂ, ਫੇਰ ਕੀ ਹੋਇਆ? ਆਹੋ, ਸਗੋਂ ਨਾਲੇ ਪੈਟਰੋਲ ਵੀ ਨਹੀਂ ਲੱਗਦਾ ਹਨਾ, ਉੱਥੇ ਘੁਮਾ ਦਿਆ ਕਰਿਓ।
ਹੋਰ ਹਾਂ ਹੁਣ ਇੱਦਾਂ ਕਰਨੀ
ਫੇਰ ਏਦਾਂ ਕਰੋ, ਅੱਜ ਕੱਲ ਦੀ ਕੋਈ ਏਦਾਂ ਦੀ ਕੁੜੀ ਲੱਭ ਲਓ ਜਿਹੜੀ ਖੋਤੇ ਪਸੰਦ ਕਰਦੀ ਹੋਵੇ, ਤੁਹਾਡੀ ਤਰ੍ਹਾਂ ਘੋੜੇ ਪਸੰਦ ਕਰਦੀ ਹੋਵੇ, ਘੋੜੀ ਘੋੜੀ ਪਸੰਦ ਕਰਦੀ ਹੋਵੇ।
ਕੋਈ ਨੀ, ਦੇਖਦੇ ਪਏ ਆ ਹੁਣ, ਦੇਖਦੇ ਪਏ ਆ, ਕੀ ਪਤਾ ਹੁਣ ਲੱਭ ਜੇ।
ਚਲੋ, ਅਸੀਂ ਤੁਹਾਡੇ ਲਈ ਆਪਣੇ ਚੈਨਲ ਦੇ ਥਰੂ ਤੁਹਾਡੇ ਲਈ ਦੁਆ ਕਰਾਂਗੇ ਕਿ ਤੁਹਾਨੂੰ ਕੋਈ ਏਦਾਂ ਦੀ ਖੋਤੀ, ਉਹ ਸੌਰੀ, ਏਦਾਂ ਦੀ ਕੁੜੀ ਲੱਭੇ ਜਿਹੜੀ ਤੁਹਾਨੂੰ ਪਸੰਦ ਆਵੇ।
ਤੇ ਸਤਿ ਸ੍ਰੀ ਅਕਾਲ, ਫੇਰ ਤੁਹਾਨੂੰ ਅਗਲੇ ਵਾਲੇ ਚੈਨਲ ਤੇ ਮਿਲਾਂਗੇ ਤੇ ਦੋ ਘੰਟੇ ਆਪਣੀ ਗੱਲ ਕਰਾਂਗੇ।
ਉਹ ਬੜੀ ਕਾਹਲੀ ਆ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਰੀ ਜਾ ਰਹੇ ਆ। ਇੰਨੀ ਕਾਹਲੀ ਨਾ ਕਰੋ, ਹਾਲੇ ਤੁਹਾਡੇ ਨਾਲ ਹੋਰ ਗੱਲਾਂ ਕਰਨੀਆਂ ਆਪਾਂ, ਦਿਲ ਦੀਆਂ ਗੱਲਾਂ ਹੋਰ ਕੱਢੋ।
ਹੂੰ ਮੈਡਮ, ਟਾਈਮ ਬਹੁਤ ਹੋ ਗਿਆ, ਰੋਟੀ ਖਾਣੀ ਹੈ।
ਰੋਟੀ ਖਾਣੀ, ਭੁੱਖ ਲੱਗੀ ਤੁਹਾਨੂੰ? ਚਲੋ, ਮਿਲਦੇ ਆ ਕੁਝ ਅਗਲੇ ਨਵੇਂ ਕਿਸੇ ਚਿਹਰੇ ਨਾਲ, ਮੇਰ ਮਿਲਵਾਵਾਂਗੇ ਤੁਹਾਨੂੰ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨੈਂਸੀ ਅਰੋੜਾ ਨੂੰ। ਧੰਨਵਾਦ।